ਸੋ ਇੱਕ ਮੋਨੀਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ, ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ। Focus will be on financial investigations to break the backbone of drug trafficking ਤੇ ANTF ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ, ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਿਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟੀਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸਾਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ। ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. So ਤਕਰੀਬਨ 4 ਲੱਖ ਜਿਹੜੇ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸਾਫਟਵੇਅਰ ਹੈਗਾ, ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ। ਇਸ ਦੇ ਵਿੱਚ ਕੁਐਰੀ ਬੇਸਡ ਸਰਚ ਸਿਸਟਮ ਹੈ। ਇਸ ਨੂੰ ਜਿਹੜਾ ਹਾਲ ਦੇ ਵਿੱਚ 2-3 ਦਿਨ ਪਹਿਲੇ NIA ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸਾਫਟਵੇਅਰ ਲਾਂਚ ਕੀਤਾ ਸੀਗਾ, ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ, so that there is seamless exchange of information with the national database. We will focus on ਜਿਹੜੇ ਟਰੈਵਲ ਏਜੰਟਸ ਹੈਗੇ। ਕੁਝ ਇਸ਼ੂਜ਼ ਅਸੀਂ ਫਲੈਗ ਕੀਤੇ ਹਨ, ਜਿਵੇਂ ਜਿਹੜਾ ਪਾਸਪੋਰਟ ਇਸ਼ੂਐਂਸ ਸਿਸਟਮ ਹੈਗਾ, ਉਸ ਨੂੰ ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ, ਸੋ that ਜਿਹੜੇ ਲੂਪ ਹੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਆ ਜਾਂ ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫਿਸਸ ਤੋਂ ਬਣਵਾ ਲੈਂਦੇ, ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ। ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ। ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ ਸੋ that ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸਾਇੰਟੀਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ। ਸਾਡੀ we have constituted a high powered committee headed by Mr. Ram Singh, ਜਿਹੜੇ ਸਪੈਸ਼ਲ DGP technical services ਹੈਗੇ। ਇਸ ਦੇ ਵਿੱਚ ਪ੍ਰਵੀਨ ਸਿਨਹਾ ਜੀ, ਸਪੈਸ਼ਲ DGP ਇੰਟੈਲੀਜੈਂਸ, ਸੁਧਾਂਸ਼ੂ ਸ਼੍ਰੀਵਾਸਤਵ ਜੀ, ਮਿਸਟਰ ਨਿਲਾਭ ਕਿਸ਼ੋਰ, ਹੋਰ ਆਫਸਰਸ ਹੈਗੇ। ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਉਰ ਕੀਤੇ ਹੈਗੇ ਤੇ 6 ਹੋਰ ਆਪਰੇਸ਼ਨਲਾਈਜ਼ ਕਰਾਂਗੇ। ਇਸ ਤੋਂ ਅੱਗੇ ਲੈ ਜਾਣ ਲਈ state government has sought funds of 175 crores from the central government for procuring 17 more anti-drone systems in the next financial year. So ਉਸ ਲਈ ਇੱਕ ਹਾਈ ਪਾਵਰਡ ਕਮੇਟੀ ਕਨਸਟੀਟਿਊਟ ਹੋ ਗਈ ਹੈ। ਸੋ BSF ਦੇ ਨਾਲ ਇਨਫੈਕਟ ਟ੍ਰਾਇਲਸ ਚੱਲਦੇ ਪਏ ਹੈਗੇ। Expression of interest has been issued so that ਜਿਹੜਾ ਬੈਸਟ ਸਿਸਟਮ ਅਵੇਲੇਬਲ ਹੋਊਗਾ, ਉਸ ਨੂੰ ਪ੍ਰੋਪਰ ਪ੍ਰੋਸੀਜਰ ਨਾਲ, ਸਟੇਟ ਗਵਰਨਮੈਂਟ ਦੀ ਅਪਰੂਵਲ ਨਾਲ ਜਿਹੜਾ ਹੈਗਾ ਉਸ ਨੂੰ ਪ੍ਰੋਕਿਉਰ ਕੀਤਾ ਜਾਊਗਾ in a completely coordinated manner with the BSF and other agencies. ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜਸ ਹੈਗੇ, ਜਿਹੜੀ trans border smuggling through drones ਜਾਂ ਜਿਹੜੇ ਫੋਰਨ ਨੋਡਸ ਜਿਹੜੇ ਹੈਗੇ ਉਹਨਾਂ ਦੇ ਖਿਲਾਫ, ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ। ਤੋ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ through issuance of red corner notices, blue corner notices, coordination with CBI, NIA, other central agencies. ਤੇ ਸਾਡਾ ਫੋਕਸ ਹੋਊਗਾ ਕਿ ਵੱਧ ਤੋਂ ਵੱਧ ਕ੍ਰਿਮੀਨਲਸ ਨੂੰ ਇੰਡੀਆ ਲੈ ਕੇ ਆਇਆ ਜਾਵੇ so that they face the law, they face the heat of the law, and ਇਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜਾ ਇਹਨਾਂ ਦਾ ਪੂਰਾ ਇਕੋਸਿਸਟਮ ਹੈਗਾ, ਜਿਹੜੇ ਫਾਈਨੈਂਸਰ ਵੀ ਹੈਗੇ, ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਹੈਗੇ, ਜਿਹੜਾ ਇਹਨਾਂ ਨੂੰ ਪਨਾਹ ਦਿੰਦੇ ਹੈਗੇ, ਤੇ ਉਹ ਸਾਰਿਆਂ ਦੀ ਮੈਪਿੰਗ ਕਰਕੇ ਜਿਹੜਾ ਹੈਗਾ ਉਸ ਤੇ in an end to end manner networks will be targeted and busted. ਸਾਡੀ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜੇ 2367 CCTVs 585 locations ਤੇ, they will be ready before 31st of March, so which will be a great boost for the internal security grid ਜਿਹੜੀ ਪਾਕਿਸਤਾਨ ਦੇ ਇੰਟਰੂਜਨਸ ਤੇ ਰੋਗ ਡਰੋਨਸ ਦੇ ਖਿਲਾਫ ਜਿਹੜੀ ਕੰਮ ਕਰ ਰਹੀ ਹੈ। ਨੈਕਸਟ ਈਅਰ ਸਾਡਾ ਇੱਕ ਮੇਨ ਟੀਚਾ ਹੈਗਾ ਕਿ 112 ਦਾ ਰਿਸਪੌਂਸ ਟਾਈਮ ਇਸ ਵੇਲੇ 12 ਤੋਂ 13 ਮਿੰਟ ਹੈਗਾ ਪੰਜਾਬ ਦੇ ਵਿੱਚ। ਸੋ ਇਸ ਨੂੰ ਅਸੀਂ ਘਟਾ ਕੇ we want to bring it down to about 7 to 8 minutes, which will be at par with the best in the country. ਸੋ ਇਸ ਲਈ ਅਸੀਂ ਇੱਕ ਸੈਕਟਰ 89 ਦੇ ਵਿੱਚ government has allotted Punjab Police a plot of land, ਜਿਸ ਤੇ ਇੱਕ ਅਲਟਰਾ ਮਾਡਰਨ 200 ਕਰੋੜ ਦੀ ਲਾਗਤ ਤੋਂ ਇਨ ਫੇਜ਼ਸ ਇੱਕ modern control room, state level control room ਬਣੂਗਾ ਤੇ 125 ਕਰੋੜ upgradation of vehicles, fleet upgradation ਤੇ ਖਰਚ ਕੀਤੇ ਜਾਣਗੇ। ਤੇ ਮੈਂ ਇਹਦੇ ਚ ਦੱਸਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਨੇ ਤਕਰੀਬਨ 800 ਕਰੋੜ ਤੋਂ ਵੱਧ ਮਾਡਰਨਾਈਜੇਸ਼ਨ ਤੇ ਖਰਚ ਕੀਤਾ ਹੈਗਾ। ਤੇ ਸਾਡੇ ਇਨਫੈਕਟ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਵਹੀਕਲ ਸਕ੍ਰੈਪਿੰਗ ਪਾਲਿਸੀ ਹੈਗੀ, ਉਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ 15 ਸਾਲ ਤੋਂ ਪੁਰਾਣੀ ਕੋਈ ਵੀ ਵਹੀਕਲ ਜਿਹੜੀ ਉਹ ਔਨ ਰੋਡ ਨਹੀਂ ਰਹਿਣੀ ਚਾਹੀਦੀ। ਅਸੀਂ ਤਕਰੀਬਨ 2000 ਗੱਡੀਆਂ ਅਸੀਂ ਆਪਣੀ ਸਕ੍ਰੈਪ ਕੀਤੀਆਂ ਤੇ ਉਸ ਦੇ ਇਨ ਲਿਊ ਆਲਮੋਸਟ 2000 ਵਹੀਕਲਸ, ਜਿਸ ਦੇ ਵਿੱਚ ਤਕਰੀਬਨ 1500 ਫੋਰ ਵੀਲਰਸ ਤੇ ਤਕਰੀਬਨ 500 ਤੋਂ ਵੱਧ ਟੂ ਵੀਲਰਸ ਅਸੀਂ ਐਕਵਾਇਰ ਕੀਤੇ ਹੈਗੇ ਇਨ ਦਾ ਨੈਕਸਟ last 3 years. ਤੇ for the next year our target is we will be acquiring between 800 and 1000 vehicles purely for PCR and response to distress calls on 112. ਸੋ ਇਸ ਦੇ ਵਿੱਚ ਜਿਹੜਾ ਅਸੀਂ ਜਿਹੜਾ ਮਾਡਰਨਾਈਜੇਸ਼ਨ ਚ ਮੈਂ ਥੋੜਾ ਜਿਹਾ I will take back and spend almost 45 crores we have spent on police welfare. Upgradation of counter intelligence wing ਤੇ 80 ਕਰੋੜ ਖਰਚਿਆ ਗਿਆ ਹੈਗਾ। 40 ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਨੂੰ ਅਪਗ੍ਰੇਡ ਕਰਨ ਤੇ ਖਰਚਿਆ ਗਿਆ ਹੈਗਾ। Strengthening of border police station ਤੇ 60 ਕਰੋੜ ਖਰਚੇ ਗਏ ਹੈਗੇ। ਕੰਪਿਊਟਰਾਈਜੇਸ਼ਨ ਤੇ 106 ਕਰੋੜ ਖਰਚੇ ਗਏ ਹੈਗੇ ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ 142 ਕਰੋੜ ਅਸੀਂ ਸਪੈਂਡ ਕੀਤੇ ਹੈ। ਮਾਡਰਨਾਈਜੇਸ਼ਨ ਤੇ 80 ਕਰੋੜ ਤੇ 258 ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ। ਸੋ ਇੱਕ ਬਹੁਤ ਐਂਬੀਸ਼ੀਅਸ ਜਿਹੜਾ ਸਾਡੇ starting from the cutting edge level, all the SHOs, ਜਿਹੜੇ 454 ਥਾਣੇ ਹੈਗੇ ਪੰਜਾਬ ਦੇ ਵਿੱਚ, ਸਾਰਿਆਂ ਕੋਲ ਹੁਣ ਨਵੀਆਂ ਗੱਡੀਆਂ ਹੈਗੀ। All the police post have new vehicles, CIA incharges have new vehicles. ਕਾਫੀ ਜਿਹੜੇ ਸਾਡੇ ਕਟਿੰਗ ਐਜ ਦੇ ਗਜ਼ਟਿਡ ਆਫਸਰਸ ਹੈਗੇ, ਐਸਪੀ ਲੈਵਲ ਤੇ ਤਕਰੀਬਨ ਅਸੀਂ 100% ਨਵੀਆਂ ਗੱਡੀਆਂ ਦਿੱਤੀ ਹੈਗੀ। ਡੀਐਸਪੀ ਸਾਡੇ ਹਜੇ ਰਹਿੰਦੇ ਹੈ, ਸੋ ਉਹਨਾਂ ਲਈ this year we are planning to give new vehicles to all our DSPs because ਇਹ ਸਾਰੀਆਂ ਗੱਡੀਆਂ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ। ਕੈਪੈਸਿਟੀ ਬਿਲਡਿੰਗ ਦੇ ਵਿੱਚ ਅੱਗੇ ਜਿਹੜਾ ਸਾਡਾ ਪਲਾਨ ਹੈਗਾ, ਸਟੇਟ ਗਵਰਨਮੈਂਟ ਨੇ ਇੱਕ ਪੁਲਿਸ ਮੈਗਾ ਬਿਲਡਿੰਗਸ ਪ੍ਰੋਜੈਕਟ ਜਿਹੜਾ 426 ਕਰੋੜ ਦਾ ਅਪਰੂਵ ਕੀਤਾ ਹੈ ਇਨ 3 ਫੇਜ਼ਸ। ਸੋ ਇਹਦੀ ਜਿਹੜੀ ਫੰਡਿੰਗ ਹੈਗੀ, ਅਗਲੇ 3 ਸਾਲਾਂ ਦੇ ਵਿੱਚ 426 ਕਰੋੜ ਸਟੇਟ ਗਵਰਨਮੈਂਟ ਖਰਚ ਕਰੂਗੀ, ਜਿਸ ਦੇ ਵਿੱਚ ਸਾਡੀ ਹੈ ਜਿਵੇਂ ਸੈਕਟਰ 89 ਦੇ ਵਿੱਚ ਮੈਂ ਦੱਸਿਆ ਡਾਇਲ 112 ਬਿਲਡਿੰਗ ਤੇ ਫੇਜ਼ 4 ਮੋਹਾਲੀ ਦੇ ਵਿੱਚ ਸਾਈਬਰ ਕ੍ਰਾਈਮ ਦੀ ਨਵੀਂ ਬਿਲਡਿੰਗ, ਨਵਾਂ ਹੈੱਡਕੁਆਟਰਸ, ਉਹ they are under construction ਤੇ ਕੰਮ ਸ਼ੁਰੂ ਹੋ ਗਿਆ ਹੈਗਾ। ਦੋ ਪੁਲਿਸ ਲਾਈਨਸ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ, ਉਹਨਾਂ ਤੇ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ 2025-26 ਦੇ ਵਿੱਚ ਕੰਮ ਸ਼ੁਰੂ ਹੋ ਜਾਊਗਾ ਤੇ 11 ਪੁਲਿਸ ਸਟੇਸ਼ਨਸ ਨਵੀਂ ਬਿਲਡਿੰਗਸ ਦਾ ਕੰਮ ਚੱਲ ਰਿਹਾ ਹੈਗਾ। ਨੈਕਸਟ ਫਾਈਨੈਂਸ਼ੀਅਲ ਈਅਰ ਤੇ ਉਸ ਤੋਂ ਬਾਅਦ ਜਿਹੜਾ 27-28 ਦੇ ਵਿੱਚ one new building is coming, ਜਿਸ ਨੂੰ ਅਸੀਂ IT city ਦੇ ਵਿੱਚ ਪੁਲਿਸ ਭਵਨ ਦਾ ਨਾਂ ਦੇ ਰਹੇ ਹੈਗੇ, ਜਿਸ ਦੇ ਵਿੱਚ ਇੱਕ ਸਾਡਾ ਅਲਟਰਾ ਮਾਡਰਨ ਪੁਲਿਸ ਸਟੇਸ਼ਨ ਹੋਊਗਾ 94 ਕਰੋੜ ਦੇ ਖਰਚੇ ਤੇ, ਤੇ ਉੱਥੇ ਜਿਹੜੇ AGTF ਦਾ ਹੈੱਡਕੁਆਟਰਸ ਉਸ ਬਿਲਡਿੰਗ 'ਚ ਹੋਊਗਾ। ਇੱਕ ਹੋਰ ਸੈਪਰੇਟ ਬਿਲਡਿੰਗ ਦੇ ਵਿੱਚ ANTF ਦਾ ਹੈੱਡਕੁਆਟਰਸ ਹੋਊਗਾ, ਉਹ ਵੀ ਪਲਾਨਡ ਹੋ ਗਈ ਹੈ, ਉਹਦੇ ਲਈ ਲੈਂਡ ਜਿਹੜਾ ਸਾਨੂੰ ਅਲਾਟ ਕਰਤਾ ਗਿਆ ਹੈਗਾ। ਬਟਾਲਾ ਦੀ ਪੁਲਿਸ ਲਾਈਨ ਗਵਰਨਮੈਂਟ ਨੇ ਅਪਰੂਵ ਕਰਤੀ ਹੈ। ਸੋ ਨੈਕਸਟ ਫਾਈਨੈਂਸ਼ੀਅਲ ਈਅਰ 'ਚ ਬਟਾਲਾ ਡਿਸਟ੍ਰਿਕਟ ਦੀ ਪੁਲਿਸ ਲਾਈਨਸ ਜਿਹੜੀ ਉਹਦੀ ਕੰਸਟਰਕਸ਼ਨ ਸ਼ੁਰੂ ਹੋ ਜਾਊਗੀ। ਕਾਫੀ ਵੱਡੇ ਲੈਵਲ ਤੇ ਜਿਹੜਾ ਸਾਡਾ ਟ੍ਰੇਨਿੰਗ ਸੈਂਟਰ ਫਿਲੌਰ ਦੇ ਵਿੱਚ ਪੰਜਾਬ ਪੁਲਿਸ ਅਕੈਡਮੀ ਦੀ ਅਪਗ੍ਰੇਡੇਸ਼ਨ ਲਈ ਪ੍ਰੋਜੈਕਟ ਜਿਹੜਾ ਉਹ ਅਪਰੂਵ ਹੋ ਗਿਆ ਹੈ। So the capacity building is also extending to the field of training of manpower. So ਅਸੀਂ NDPS act ਦੇ ਵਿੱਚ ਅਸੀਂ ਜਿਹੜੇ ਮੁਲਾਜ਼ਮਾਂ ਨੂੰ, ਜਿਵੇਂ ਰੀਸੈਂਟਲੀ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਹੋਈ ਸੀਗੀ, ਸੋ ਇਹਨਾਂ ਨੂੰ ਅਸੀਂ ਮਾਡਰਨ ਟ੍ਰੇਨਿੰਗ ਦਾਂਗੇ। So for CCTNS connectivity, linking, uplinking of police stations ਦੋ ਫੇਜ਼ਸ ਦੇ ਵਿੱਚ ਕਰਾਂਗੇ। ਜਿਨ ਪੁਲਿਸ ਸਟੇਸ਼ਨਸ 'ਚ 400 ਤੋਂ ਘੱਟ FIR ਦਰਜ ਹੁੰਦੀਆਂ, ਉੱਥੇ ਜਿਹੜੀ ਇਸ ਵੇਲੇ 30 Mbps ਦੀ ਕਨੈਕਟੀਵਿਟੀ ਹੈਗੀ। And interestingly, the connectivity of police stations in Punjab is among the best in the country. ਇਸ ਨੂੰ ਅਸੀਂ ਅਪਗ੍ਰੇਡ ਕਰ ਰਹੇ ਹੈਗੇ ਨੈਕਸਟ ਫਾਈਨੈਂਸ਼ੀਅਲ ਈਅਰ 'ਚ 50 Mbps ਤੇ, ਤੇ ਜਿਹੜੇ ਥਾਣਿਆਂ 'ਚ 100 400 ਤੋਂ ਵੱਧ ਰਜਿਸਟ੍ਰੇਸ਼ਨ ਹੈ, ਉੱਥੇ 100 Mbps ਦੀ ਕਨੈਕਟੀਵਿਟੀ ਲੀਜ਼ ਲਾਈਨ ਦੇ ਥਰੂ ਦਿੱਤੀ ਜਾਊਗੀ। ਤੇ ਜਿਹੜੀ ਈ ਸਾਕਸ਼ਯ ਐਪ, ਜਿਹੜੀ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ 70,000 ਤੋਂ ਵੱਧ ਅਸੀਂ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕਰ ਚੁੱਕੇ ਹੈਗੇ ਇਸ ਐਪ ਦੇ ਵਿੱਚ, ਇੱਕ ਸੈਂਟਰਲਾਈਜ਼ਡ ਸਰਵਰ ਹੈਗਾ, ਨੈਸ਼ਨਲ ਸੈਂਟਰਲਾਈਜ਼ਡ ਸਰਵਰ ਦੇ ਵਿੱਚ। ਸੋ ਸਾਡੀ ਤਕਰੀਬਨ 80% ਹੁਣ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਹੋ ਰਹੇ ਹੈਗੇ ਤੇ ਅਗਲੇ ਸਾਲ ਸਾਡਾ ਟੀਚਾ ਹੈਗਾ ਕਿ ਇਸ ਨੂੰ ਅਸੀਂ 100% ਤੇ ਲੈ ਕੇ ਜਾਵਾਂਗੇ।